ਨਗਰ ਕੌਂਸਲ ਗੁਰਾਇਆਂ ਦੇ ਪ੍ਰਧਾਨ ਹਰਮੇਸ਼ ਲਾਲ ਦੀ ਬਲੈਰੋ ਗੱਡੀ ਹਾਦਸੇ ਦਾ ਸ਼ਿਕਾਰ ਹੋਣ ਦੀ ਸੂਚਨਾ ਮਿਲੀ ਹੈ। ਉਕਤ ਹਾਦਸਾ ਮੋਟਰਸਾਈਕਲ ਨੂੰ ਬਚਾਉਂਦੇ ਹੋਏ ਵਾਪਰਿਆ ਦੱਸਿਆ ਜਾ ਰਿਹਾ ਹੈ। ਇਸ ਹਾਦਸੇ ਵਿੱਚ ਜਿੱਥੇ ਹਰਮੇਸ਼ ਲਾਲ ਜ਼ਖਮੀ ਹੋ ਗਏ, ਉੱਥੇ ਹੀ ਗੱਡੀ ਦੇ ਬੁਰੀ ਤਰ੍ਹਾਂ ਨਾਲ ਨੁਕਸਾਨੇ ਜਾਣ ਦੀ ਵੀ ਸੂਚਨਾ ਹੈ। ਪਿੰਡ ਮਾਹਲ ਗੇਟ ਕੋਲ ਵਾਪਰੇ ਇਸ ਹਾਦਸੇ ਦੀ ਜਾਣਕਾਰੀ ਦਿੰਦਿਆਂ ਦੇਵ ਕੰਟੀਨ ਦੇ ਮਾਲਕ ਨੇ ਦੱਸਿਆ ਕਿ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਮਾਹਲ ਗੇਟ ਦੇ ਅੰਦਰੋਂ ਤੇਜ਼ ਰਫ਼ਤਾਰ ਨਾਲ ਆ ਰਿਹਾ ਸੀ, ਜਿਸ ਦੇ ਕੰਨ ਨੂੰ ਮੋਬਾਈਲ ਫੋਨ ਲੱਗਿਆ ਹੋਇਆ ਸੀ ਅਤੇ ਦੂਸਰੇ ਪਾਸੇ ਉਹ ਫਗਵਾੜਾ ਤੋਂ ਗੁਰਾਇਆਂ ਵੱਲ ਨੂੰ ਆ ਰਹੀ ਬਲੈਰੋ ਗੱਡੀ ਨੂੰ ਕੰਟਰੋਲ ਵਿੱਚ ਕਰਦੇ ਸਮੇਂ ਮੋਟਰਸਾਈਕਲ ਸਵਾਰ ਵਿਅਕਤੀ ਦੀ ਜਾਨ ਨੂੰ ਬਚਾਉਂਦੇ ਸਮੇਂ ਦਰਖਤ ਨਾਲ ਟਕਰਾ ਗਈ। ਉਧਰ ਹਾਦਸੇ ਤੋਂ ਬਾਅਦ ਜਿੱਥੇ ਬਲੈਰੋ ਚਾਲਕ ਹਰਮੇਸ਼ ਲਾਲ ਮੇਸ਼ੀ ਜ਼ਖਮੀ ਹੋ ਗਿਆ, ਉੱਥੇ ਹੀ ਮੋਟਰਸਾਈਕਲ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦੇਵ ਸਿੰਘ ਹੈ ਔਰ ਇਹ ਦੁਕਾਨ ਸਾਡੀ ਹੈ, ਕੰਟੀਨ ਹੈ ਆਪਣੀ, ਦੇਵ ਕੰਟੀਨ, ਮਾਲਾ ਸਕੂਲ ਦੇ ਵਿੱਚ। ਤੇ ਇਹ ਥੋੜ੍ਹੀ ਦੇਰ ਪਹਿਲਾਂ ਇਹ ਹੋਇਆ ਵੀ ਮਾਲਾ ਤੋਂ ਇੱਕ ਮੁੰਡਾ ਆਉਂਦਾ ਸੀਗਾ, ਕੰਨਾਂ 'ਤੇ ਮੋਬਾਈਲ ਲਾਇਆ ਸੀਗਾ, ਮੋਟਰਸਾਈਕਲ 'ਤੇ ਆਉਂਦਾ ਸੀ ਬਹੁਤ ਫਾਸਟ, ਤੇ ਉਹ ਇੱਧਰੋਂ ਜਦੋਂ ਲੰਘਿਆ ਤਾਂ ਉੱਧਰੋਂ ਪਿੱਛੋਂ ਬਲੈਰੋ ਗੱਡੀ ਆਈ ਤੇ ਉਹ ਗੱਡੀ ਵਾਲੇ ਜਿਹੜੇ ਸੀਗੇ ਉਹ ਤਾਂ ਆਪਣੇ ਸਹੀ ਆ ਰਹੇ ਸੀਗੇ, ਪਤਾ ਨਹੀਂ ਉਹਨੂੰ ਬਚਾਉਂਦੇ ਬਚਾਉਂਦੇ ਉਹਨਾਂ ਨੇ ਗੱਡੀ ਇੱਧਰ ਕੰਟੀਨ ਦੇ ਉੱਪਰ ਬਾਹਰ ਚਾੜਤੀ ਸਕੂਲ ਦੇ ਬਾਹਰ। ਤੇ ਉੱਥੇ ਸਾਡਾ ਮੋਟਰਸਾਈਕਲ ਵੀ ਸੀ ਖੜਾ, ਮੋਟਰਸਾਈਕਲ ਦੇ ਉੱਪਰ ਵੀ ਗੱਡੀ ਚੜ੍ਹ ਗਈ, ਉਹ ਵੀ ਟੁੱਟ ਭੰਨ ਹੋ ਗਿਆ। ਤੇ ਬਾਅਦ 'ਚ ਜਦੋਂ ਅਸੀਂ ਆਏ ਤਾਂ ਸਾਨੂੰ ਪਤਾ ਲੱਗਿਆ ਕਿ ਉਹ ਆਪਣੇ ਗੁਰਾਇਆਂ ਦੇ ਪ੍ਰਧਾਨ ਸੀਗੇ ਹਰਮੇਸ਼ ਲਾਲ ਮੇਸੀ। ਤੇ ਬਾਅਦ 'ਚ ਫਿਰ ਉਹਨਾਂ ਦੀ ਵੀ ਥੋੜ੍ਹੀ ਬਹੁਤ ਮਾੜੀ ਮੋਟੀ ਸੱਟ ਲੱਗੀ ਹੈ ਤੇ ਬਚਾਅ ਹੋ ਗਿਆ ਸੀ। ਇਹ ਕਹਿੰਦੇ ਵੀ ਚਲੋ ਹਰੇਕ ਨੂੰ ਹਰੇਕ ਦਾ ਬਚਾਅ ਕਰਨਾ ਚਾਹੀਦਾ, ਪਰ ਪਰੰਤੂ ਇਹ ਹੋਇਆ ਬਹੁਤ ਜ਼ਿਆਦਾ ਗਲਤ ਹੈ ਵੀ ਉਹਨਾਂ ਦਾ ਬਚਾਅ ਹੋ ਗਿਆ ਤਾਂ ਅਸੀਂ ਵੀ ਸਾਰੇ ਮਤਲਬ ਹੁਣ ਗੱਡੀ ਕੱਢ ਲਈ, ਹੁਣ ਗੱਡੀ ਵਰਕਸ਼ਾਪ ਭੇਜਤੀ।
ਕੋਈ ਪ੍ਰਸ਼ਾਸਨ ਮਾ ਸ਼ਿਕਾਇਤ ਵਗੈਰਾ ਕੀਤੀ?
ਪ੍ਰਸ਼ਾਸਨ ਨੂੰ ਤਾਂ ਹਜੇ ਕੋਈ ਨਹੀਂ, ਐਮ ਸੀ ਆਏ ਸੀ ਦੋ ਤਿੰਨ, ਆਪਣੇ ਰਾਜੂ ਭਾਜੀ ਵੀ ਇੱਕ ਦੋ ਹੋਰ ਆਏ ਸੀਗੇ, ਤਾਂ ਉਹਨਾਂ ਨੂੰ ਲੈ ਗਏ ਤੇ ਪੱਟੀ ਪੁੱਟੀ ਕਰਾਉਣ ਲੈ ਗਏ ਜਾਂ ਕਿੱਥੇ ਲੈ ਗਏ ਹੋਣੇ, ਤਾਂ ਬਾਕੀ ਅਜੇ ਪ੍ਰਸ਼ਾਸਨ ਨੂੰ ਕੋਈ ਸ਼ਿਕਾਇਤ ਨਹੀਂ ਭੇਜੀ।
ਬਲੈਰੋ ਗੱਡੀ ਕਿੱਧਰੋਂ ਕਿੱਧਰ ਨੂੰ ਜਾ ਰਹੀ ਸੀਗੀ?
ਇਹ ਆ ਰਹੀ ਸੀ ਫਗਵਾੜੇ ਵਾਲੇ ਪਾਸੇ ਤੋਂ ਆ ਰਹੀ ਸੀ ਤੇ ਗੁਰਾਇਆਂ ਨੂੰ ਜਾ ਰਹੀ ਸੀਗੀ। ਤੇ ਬਸ ਹੋਰ ਤਾਂ ਮਤਲਬ ਹੁਣ ਲੈ ਕੇ ਗਏ ਆ, ਹੁਣ ਬਾਕੀ ਤਾਂ ਹੋਰ ਕੁਛ ਨਹੀਂ ਹੈਗਾ, ਬਾਕੀ ਬਚਾਅ ਹੋ ਗਿਆ ਸਾਰਿਆਂ ਦਾ। ਜੇ ਕਿਸੇ ਦੁਕਾਨਾਂ ਦੇ ਉੱਪਰ ਚੜ੍ਹ ਜਾਂਦੀ ਤਾਂ ਫਿਰ ਕੰਮ ਖਰਾਬ ਸੀਗਾ।
ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ?
ਨਹੀਂ, ਜਾਨੀ ਮਾਨੀ ਤਾਂ ਕੋਈ ਨਹੀਂ ਹੋਇਆ, ਬਸ ਮੋਟਰਸਾਈਕਲ ਵਿੱਚ ਆ ਗਿਆ ਸੀ ਤਾਂ ਉਹਨਾਂ ਦਾ ਵੀ ਬਚਾਅ ਹੋ ਗਿਆ ਜਿਹੜੇ ਚਲਾ ਰਹੇ ਸੀਗੇ ਐਮ ਸੀ ਸਾਹਿਬ, ਤਾਂ ਉਹ ਵੀ ਚਲੋ ਵਧੀਆ ਹੋਇਆ ਬਚਾਅ।
ਤੇ ਜਿਹੜੇ ਤੁਸੀਂ ਕਹਿ ਰਹੇ ਕਿ ਕੰਨ 'ਤੇ ਮੋਬਾਈਲ ਲੱਗਾ ਸੀ, ਉਹ?
ਉਹ ਨਿਕਲ ਗਿਆ ਮੁੰਡਾ, ਉਹ ਪਤਾ ਨਹੀਂ ਕੌਣ ਸੀਗਾ ਇੰਨਾ, ਉਹ ਵੀ ਕਹਿੰਦੇ ਵੀ ਪਛਾਣ ਨਹੀਂ ਹੋਇਆ ਕੌਣ ਸੀ। ਉਹਨੂੰ ਬਚਾਉਂਦੇ ਬਚਾਉਂਦੇ ਗੱਡੀ ਇੱਧਰ ਸਾਡੇ ਵਾਲੇ ਪਾਸੇ ਆ ਗਈ, ਉਹਨੂੰ ਬਚਾਉਣ ਦੇ ਕਾਰਨ।